ਹਾਂਜੀ, ਸਵਾਗਤ ਹੈ ਇੱਕ ਨਵੀਂ ਕਹਾਣੀ ਦੇ ਵਿੱਚ। ਅੱਜ ਦੀ ਕਹਾਣੀ ਇੱਕ ਭੈਣ ਵੱਲੋਂ ਦੱਸੀ ਗਈ ਕਹਾਣੀ ਹੈ। ਮੇਰੀ ਉਮਰ 33 ਸਾਲ ਦੀ ਹੈ। ਮੈਂ ਬਹੁਤ ਹੀ ਜ਼ਿਆਦਾ ਸੋਹਣੀ ਸੀ। ਮੈਂ ਪਲੱਸ 2 ਤੋਂ ਬਾਅਦ ITI ਕੀਤੀ ਸੀ। ਪੜ੍ਹਾਈ ਕਰਨ ਤੋਂ ਬਾਅਦ ਮੈਂ ਸੋਚਿਆ ਕਿ ਚਲੋ ਕੋਈ ਪ੍ਰਾਈਵੇਟ ਨੌਕਰੀ ਕਰ ਲੈਂਦੀ ਹਾਂ, ਪਰ ਮੈਨੂੰ ਕੋਈ ਪ੍ਰਾਈਵੇਟ ਨੌਕਰੀ ਕਰਨ ਨਹੀਂ ਦਿੰਦਾ ਸੀ। ਮੇਰੇ ਮਾਂ-ਪਿਓ ਕਹਿੰਦੇ ਸੀ ਕਿ ਤੈਨੂੰ ਨੌਕਰੀ ਕਰਨ ਦੀ ਕੀ ਲੋੜ ਹੈ, ਕਿਉਂਕਿ ਮੇਰੀ ਭੈਣ ਇਟਲੀ ਵਿੱਚ ਸੀ ਤੇ ਮੇਰਾ ਵੱਡਾ ਭਰਾ, ਭਾਬੀ, ਉਹ ਦੋਨੇ ਆਸਟ੍ਰੇਲੀਆ ਵਿੱਚ ਰਹਿੰਦੇ ਸੀ। ਮੇਰਾ ਇੱਕ ਛੋਟਾ ਭਰਾ ਵੀ ਸੀ, ਸਿਰਫ ਉਹੀ ਸਾਡੇ ਨਾਲ ਰਹਿੰਦਾ ਸੀ। ਮੇਰੇ ਮਾਂ-ਪਿਓ ਜਿਸ ਪਿੰਡ ਵਿੱਚ ਰਹਿੰਦੇ ਸੀ, ਉਹਨਾਂ ਨੇ ਉੱਥੋਂ ਥਾਂ ਵੇਚ ਕੇ ਲਾਗੇ ਦੇ ਸ਼ਹਿਰ ਵਿੱਚ ਲੈਣ ਦਾ ਸੋਚਿਆ, ਪਰ ਇਸ ਤੋਂ ਪਹਿਲਾਂ ਡੈਡੀ ਕਹਿੰਦੇ ਕਿ ਕਿਉਂ ਨਾ ਆਪਾਂ ਰਮਨ ਦਾ ਵਿਆਹ ਕਰ ਦੇਈਏ ਤੇ ਫੇਰ ਹੀ ਆਪਾਂ ਘਰ ਸ਼ਹਿਰ ਵਿੱਚ ਲੈਣ ਬਾਰੇ ਸੋਚਾਂਗੇ, ਤਾਂ ਕਿ ਛੋਟੇ ਮੁੰਡੇ ਦੀ ਜ਼ਿੰਦਗੀ ਬਣ ਜਾਊਗੀ ਤੇ ਨਾਲੇ ਸ਼ਹਿਰ ਵਿੱਚ ਕੋਈ ਵਧੀਆ ਕੰਮ ਸਿੱਖ ਲਊਗਾ। ਇਹ ਸੋਚ ਕੇ ਉਹਨਾਂ ਨੇ ਮੇਰਾ ਵਿਆਹ ਕਰ ਦਿੱਤਾ। ਮੇਰਾ ਵਿਆਹ ਇੱਕ ਵੀਡੀਓ ਬਣਾਉਣ ਵਾਲੇ ਮੁੰਡੇ ਨਾਲ ਕਰ ਦਿੱਤਾ, ਜਿਹੜਾ ਵਿਆਹ ਸ਼ਾਦੀਆਂ ਵਿੱਚ ਵੀਡੀਓ ਬਣਾਉਣ ਦਾ ਕੰਮ ਕਰਦਾ ਸੀ। ਅਕਸਰ ਹੀ ਆਪਾਂ ਦੇਖਦੇ ਹਾਂ ਜੋ ਕਿ ਮੂਵੀ ਵਾਲੇ ਹੁੰਦੇ ਹਨ। ਉਸ ਦਾ ਆਪਣਾ ਸਟੂਡੀਓ ਸੀ ਤੇ ਉਹ ਵਧੀਆ ਚੱਲਦਾ ਸੀ। ਮੁੰਡਾ ਬਿਲਕੁਲ ਵੀ ਨਸ਼ਾ ਨਹੀਂ ਕਰਦਾ ਸੀ, ਹੈ ਵੀ ਸੋਹਣਾ ਸੀ ਤੇ ਮੈਨੂੰ ਪਸੰਦ ਵੀ ਆਇਆ ਸੀ। ਮੇਰੇ ਘਰਦਿਆਂ ਨੇ ਮੈਨੂੰ ਨੌਕਰੀ ਤਾਂ ਕਰਨ ਨਹੀਂ ਦਿੱਤੀ, ਪਰ ਮੈਨੂੰ ਚੰਗੇ ਮੁੰਡੇ ਨਾਲ ਵਿਆਹ ਦਿੱਤਾ, ਜਿੱਥੇ ਮੈਂ ਆਪਣੀ ਜ਼ਿੰਦਗੀ ਖੁੱਲ੍ਹ ਕੇ ਇੰਜੋਏ ਕਰ ਸਕਦੀ ਸੀ। ਪੈਸੇ ਦੀ ਕੋਈ ਕਮੀ ਨਹੀਂ ਸੀ। ਇਹ ਸੋਚ ਕੇ ਉਹਨਾਂ ਨੇ ਮੇਰਾ ਵਿਆਹ ਸ਼ੇਰੇ ਨਾਲ ਕਰ ਦਿੱਤਾ। ਸ਼ੇਰਾ ਬਹੁਤ ਸੋਹਣਾ ਸੀ ਤੇ ਨਸ਼ਾ ਪੱਤਾ ਵੀ ਨਹੀਂ ਕਰਦਾ ਸੀ। ਹਰ ਰੋਜ਼ ਤਿਆਰ ਹੋ ਕੇ ਕੰਮ ਤੇ ਚਲਾ ਜਾਂਦਾ ਸੀ। ਮੈਨੂੰ ਉਹਦਾ ਇਹ ਸਾਫ਼ ਸੁਥਰਾ ਜਿਹਾ ਕੰਮ ਵਧੀਆ ਲੱਗਦਾ ਤੇ ਉੱਪਰੋਂ ਪੈਸੇ ਵਾਲਾ ਵੀ ਸੀ। ਮੈਂ ਪਹਿਲੀ ਵਾਰ ਸ਼ੇਰੇ ਨੂੰ ਦੇਖਿਆ ਤੇ ਪਸੰਦ ਕਰ ਲਈ। ਮੇਰੀ ਕਿਸੇ ਮੁੰਡੇ ਨਾਲ ਹਜੇ ਕੋਈ ਗੱਲ ਨਹੀਂ ਸੀ। ਪਤਾ ਨਹੀਂ ਕਿਉਂ ਕਿਸੇ ਨਾਲ ਵੀ ਗੱਲ ਕਰਨ ਨੂੰ ਦਿਲ ਨਹੀਂ ਕਰਦਾ ਸੀ। ਮੈਂ ਸੋਚਿਆ ਸੀ ਕਿ ਕਿਉਂ ਨਾ ਘਰਦਿਆਂ ਦੀ ਮਰਜ਼ੀ ਨਾਲ ਵਿਆਹ ਕਰਵਾ ਲਵਾਂ। ਮੈਂ ਉਹਨਾਂ ਦੀ ਨਜ਼ਰ ਵਿੱਚ ਬਹੁਤ ਚੰਗੀ ਕੁੜੀ ਸੀ, ਇਸ ਲਈ ਉਹਨਾਂ ਨੇ ਮੇਰਾ ਵਿਆਹ ਇੱਕ ਚੰਗੇ ਮੁੰਡੇ ਨਾਲ ਕਰ ਦਿੱਤਾ, ਜਿਹੜਾ ਸ਼ਹਿਰ ਦੇ ਨਾਲ ਲੱਗਦੇ ਦੂਸਰੇ ਪਿੰਡਾਂ ਦਾ ਸੀ। ਮੇਰਾ ਵਿਆਹ ਬਹੁਤ ਵਧੀਆ ਕੀਤਾ ਗਿਆ ਸੀ ਤੇ ਮੈਨੂੰ ਦਾਜ ਵਿੱਚ ਹਰ ਇੱਕ ਚੀਜ਼ ਮਿਲੀ ਸੀ। ਮੇਰੇ ਭਰਾ ਤੇ ਭੈਣ ਨੇ ਮੈਨੂੰ ਹਰ ਇੱਕ ਚੀਜ਼ ਲੈਣ ਲਈ ਪੈਸੇ ਭੇਜੇ ਸੀ, ਕਿਉਂਕਿ ਮੈਂ ਉਹਨਾਂ ਦੀ ਲਾਡਲੀ ਛੋਟੀ ਧੀ ਸੀ।
ਇਸ ਲਈ ਉਹਨਾਂ ਨੇ ਮੈਨੂੰ ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਹੋਣ ਦਿੱਤੀ। ਮੈਂ ਮਹਿੰਗੀਆਂ ਮਹਿੰਗੀਆਂ ਚੀਜ਼ਾਂ ਲੈਣ ਦਾ ਸ਼ੌਂਕ ਰੱਖਦੀ ਸੀ। ਹਰ ਇੱਕ ਚੀਜ਼ ਮੇਰੀ ਮਹਿੰਗੀ ਤੇ ਬ੍ਰਾਂਡਡ ਹੁੰਦੀ ਸੀ। 2017 ਦੇ ਵਿੱਚ ਮੇਰਾ ਵਿਆਹ ਹੋ ਗਿਆ। ਮੈਂ ਸ਼ੇਰੇ ਦੇ ਨਾਲ ਬਹੁਤ ਖੁਸ਼ ਸੀ। ਸੁਹਾਗ ਰਾਤ ਦੇ ਵੇਲੇ ਸ਼ੇਰਾ ਮੇਰੇ ਨਾਲ ਬਹੁਤ ਖੁਸ਼ ਹੋਇਆ ਸੀ। ਪਹਿਲੀ ਰਾਤ ਹੀ ਉਸਨੇ ਮੇਰੇ ਨਾਲ ਉਹ ਸਭ ਕੁਝ ਕੀਤਾ ਤੇ ਮੈਨੂੰ ਬਿਨਾਂ ਕਿਸੇ ਦੇ ਟੱਚ ਕੀਤੀ ਹੋਈ ਕੁੜੀ ਦੇਖ ਕੇ ਬਹੁਤ ਖੁਸ਼ ਹੋਇਆ ਸੀ, ਕਿਉਂਕਿ ਉਸ ਨੂੰ ਵੀ ਮੇਰੇ ਵਰਗੀ ਚੰਗੀ ਕੁੜੀ ਜ਼ਿੰਦਗੀ ਵਿੱਚ ਪਹਿਲੀ ਵਾਰ ਮਿਲੀ ਸੀ। ਬਸ ਉਸ ਰਾਤ ਤੋਂ ਬਾਅਦ ਮੇਰਾ ਸ਼ੇਰੇ ਨਾਲ ਗੂੜ੍ਹਾ ਪਿਆਰ ਪੈ ਗਿਆ ਸੀ। ਮੈਂ ਤੇ ਸ਼ੇਰਾ ਇੱਕ ਦੂਸਰੇ ਦੇ ਨਾਲ ਬਹੁਤ ਖੁਸ਼ ਰਹਿੰਦੇ ਸੀ। ਮੇਰੀ ਸੱਸ ਥੋੜ੍ਹੀ ਗੁੱਸੇ ਵਾਲੇ ਸੁਭਾਅ ਦੀ ਸੀ। ਮੈਂ ਉਸਦੇ ਗੁੱਸੇ ਨੂੰ ਬਰਦਾਸ਼ਤ ਨਹੀਂ ਕਰਦੀ ਸੀ, ਪਰ ਸ਼ੇਰਾ ਮੈਨੂੰ ਬਹੁਤ ਪਿਆਰ ਕਰਦਾ ਸੀ। ਮੇਰੀ ਮਾਂ ਨੇ ਮੈਨੂੰ ਸਲਾਹ ਦਿੱਤੀ ਸੀ ਕਿ ਜੇ ਤੂੰ ਆਪਣੀ ਸੱਸ ਨਾਲ ਬਣਾ ਕੇ ਨਹੀਂ ਰੱਖ ਸਕਦੀ ਤਾਂ ਤੂੰ ਆਪਣੇ ਘਰ ਵਾਲੇ ਨੂੰ ਕਹਿ ਕੇ ਉਸ ਕੋਲੋਂ ਘਰ ਵਿੱਚ ਹਿੱਸਾ ਲੈ ਤੇ ਵੱਖ ਹੋ ਜਾ। ਵੱਖ ਹੋਣ ਤੇ ਤੈਨੂੰ ਕੋਈ ਰੋਕ ਟੋਕ ਨਹੀਂ ਹੋਵੇਗੀ ਤੇ ਸ਼ੇਰਾ ਤੇਰੇ ਵੀ ਹੱਥ ਵੱਸ ਵਿੱਚ ਰਹੂਗਾ, ਤੇਰੀ ਹਰ ਇੱਕ ਗੱਲ ਮੰਨੂਗਾ, ਤਾਂ ਕਿ ਤੇਰੀ ਸੱਸ ਵੀ ਉਸ ਨੂੰ ਕੋਈ ਚੁਗਲੀ ਜਾਂ ਫਿਰ ਕੋਈ ਸਲਾਹ ਨਹੀਂ ਦੇ ਸਕਦੀ। ਜੋ ਤੂੰ ਕਹੇਂਗੀ ਸ਼ੇਰਾ ਉਹੀ ਕਰੂਗਾ। ਇਹ ਸੋਚ ਕੇ ਮੈਂ ਉਸ ਨੂੰ ਘਰ ਵਿੱਚੋਂ ਹਿੱਸਾ ਲੈਣ ਲਈ ਕਹਿ ਦਿੱਤਾ। ਸ਼ੇਰੇ ਨੇ ਆਪਣੀ ਮਾਂ ਦੀ ਇੱਕ ਨਾ ਸੁਣੀ ਤੇ ਫਟਾਫਟ ਘਰ ਵਿੱਚੋਂ ਜੋ ਬਣਦਾ ਹਿੱਸਾ ਸੀ ਉਹ ਲੈ ਲਿਆ ਤੇ ਵੱਖ ਹੋ ਗਿਆ। ਜੋ ਵੀ ਪੈਸੇ ਕਮਾਉਂਦਾ ਉਹ ਮੇਰੇ ਨਾਮ ਕਰਾਉਂਦਾ। ਮੇਰੇ ਕੋਲ ਕਾਫੀ ਪੈਸੇ ਜਮ੍ਹਾਂ ਹੋ ਗਏ ਸੀ। ਮੈਂ ਘੱਟ ਉਮਰ ਦੀ ਸੀ ਪਰ ਸੋਹਣੀ ਸੀ। ਹਰ ਕੋਈ ਮੈਨੂੰ ਮੇਰੀ ਉਮਰ ਤੋਂ ਵੀ ਘੱਟ ਕਹਿੰਦਾ ਸੀ। ਮੇਰੀ ਸੱਸ ਕਹਿੰਦੀ ਸੀ ਕਿ ਬਾਹਲੀ ਸੋਹਣੀ ਕੁੜੀ ਦੇ ਮਗਰ ਨਾ ਲੱਗ, ਕਿਸੇ ਦਿਨ ਇਹ ਤੈਨੂੰ ਧੋਖਾ ਦੇਊਗੀ। ਪਰ ਸ਼ੇਰਾ ਮੇਰੀ ਸੱਸ ਦੀ ਇੱਕ ਗੱਲ ਨਹੀਂ ਮੰਨਦਾ। ਉਸ ਨੂੰ ਬਸ ਮੇਰੇ ਨਾਲ ਪਿਆਰ ਹੋ ਗਿਆ ਸੀ, ਕਿਉਂਕਿ ਜ਼ਿੰਦਗੀ ਵਿੱਚ ਉਸ ਨੂੰ ਮੇਰੇ ਵਰਗੀ ਅਨਟੱਚ ਕੁੜੀ ਕਿਤੇ ਨਹੀਂ ਮਿਲੀ ਸੀ। ਮੇਰੇ ਨਾਲ ਸੁਹਾਗ ਰਾਤ ਮਨਾ ਕੇ ਜੋ ਉਸਨੇ ਮਜ਼ਾ ਲਿਆ ਸ਼ਾਇਦ ਹੀ ਕਿਸੇ ਨੇ ਲਿਆ ਹੋਵੇ। ਮੈਂ ਉਸਦੀ ਹਰ ਇੱਕ ਰੀਝ ਪੂਰੀ ਕਰਦੀ ਸੀ। ਜਿਵੇਂ ਕਹਿੰਦਾ ਸੀ ਉਹ ਮੈਂ ਉਵੇਂ ਹੀ ਕਰਦੀ ਸੀ, ਕਿਉਂਕਿ ਮੈਨੂੰ ਵੀ ਹੁਣ ਉਹਦੇ ਨਾਲ ਪਿਆਰ ਹੋ ਗਿਆ ਸੀ। ਜ਼ਿੰਦਗੀ ਵਿੱਚ ਪਹਿਲੀ ਵਾਰ ਕਿਸੇ ਨੇ ਮੈਨੂੰ ਪਿਆਰ ਕੀਤਾ ਸੀ ਤੇ ਮੈਨੂੰ ਪਤਾ ਨਹੀਂ ਲੱਗਦਾ ਸੀ ਕਿ ਮੈਂ ਉਸ ਦਾ ਪਿਆਰ ਵਿੱਚ ਬਦਲਾ ਕਿਵੇਂ ਦੇਵਾਂ। ਮੈਂ ਬਸ ਜਿਵੇਂ ਸ਼ੇਰਾ ਕਹਿੰਦਾ ਉੱਦਾਂ ਹੀ ਕਰਦੀ ਸੀ। ਮੈਂ ਆਪਣੀ ਮਾਂ ਦੇ ਮਗਰ ਲੱਗ ਕੇ ਆਪਣੇ ਸਹੁਰੇ ਘਰ ਵਿੱਚੋਂ ਹਿੱਸਾ ਲੈ ਲਿਆ। ਫਿਰ ਮੇਰੇ ਮਾਂ-ਪਿਓ ਨੇ ਆਪਣਾ ਪਿੰਡ ਵਾਲਾ ਥਾਂ ਵੇਚ ਕੇ ਮੇਰੇ ਘਰ ਵਾਲੇ ਨੂੰ ਕਿਹਾ ਕਿ ਤੂੰ ਸਾਡੇ ਨਾਲ ਘਰ ਜਵਾਈ ਬਣ ਕੇ ਰਹਿ ਤੇ ਅਸੀਂ ਆਪਣੀ ਧੀ ਨੂੰ ਆਪਣੇ ਕੋਲ ਰੱਖਾਂਗੇ ਤੇ ਨਾਲ ਹੀ ਅਸੀਂ ਤੁਹਾਡੇ ਬਾਲ ਬੱਚਿਆਂ ਨੂੰ ਸਾਂਭ ਲਵਾਂਗੇ। ਆਪਾਂ ਇੱਕੋ ਘਰ ਰਲ ਮਿਲ ਕੇ ਰਹਿ ਲਵਾਂਗੇ। ਛੋਟੇ ਮੁੰਡੇ ਨੂੰ ਬਾਹਰ ਭੇਜ ਦੇਵਾਂਗੇ। ਤੁਹਾਡੀ ਜਿਵੇਂ ਮਰਜ਼ੀ ਹੋਈ ਤੁਸੀਂ ਉਵੇਂ ਕਰ ਲਿਓ, ਅਸੀਂ ਤੁਹਾਨੂੰ ਕੁਝ ਨਹੀਂ ਕਹਾਂਗੇ। ਜੇਕਰ ਤੁਸੀਂ ਵੀ ਬਾਹਰ ਜਾਣਾ ਹੋਇਆ ਤਾਂ ਚਲੇ ਜਾਇਓ, ਪਰ ਹੁਣ ਤੁਸੀਂ ਸਾਡੇ ਨਾਲ ਰਲ ਕੇ ਇੱਕ ਘਰ ਲੈ ਲਓ। ਮੇਰਾ ਘਰ ਵਾਲਾ ਝੱਟ ਇਸ ਗੱਲ ਨੂੰ ਮੰਨ ਗਿਆ। ਉਸਨੇ ਫਟਾਫਟ ਮੇਰੇ ਮਾਂ-ਪਿਓ ਦੇ ਨਾਲ ਰਲ ਕੇ ਸ਼ਹਿਰ ਵਿੱਚ ਕੋਠੀ ਲੈ ਲਈ ਸੀ।
ਫਿਰ ਉੱਥੇ ਹੀ ਆਪਣੇ ਸਟੂਡੀਓ ਦਾ ਕੰਮ ਚਲਾ ਲਿਆ ਤੇ ਆਪਣੀ ਦੁਕਾਨ ਲੈ ਲਈ। ਫਿਰ ਹੌਲੀ-ਹੌਲੀ ਮੈਂ ਪ੍ਰੈਗਨੈਂਟ ਹੋਈ ਤੇ ਪਹਿਲਾਂ ਮੇਰੇ ਕੁੜੀ ਹੋਈ। ਮੇਰੇ ਘਰਦਿਆਂ ਨੇ ਕੁੜੀ ਦੀ ਬਹੁਤ ਖੁਸ਼ੀ ਕੀਤੀ, ਸ਼ੇਰਾ ਵੀ ਬਹੁਤ ਖੁਸ਼ ਹੋਇਆ। ਪਰ ਮੈਂ ਉਹਨੂੰ ਕਿਹਾ ਸੀ ਕਿ ਆਪਾਂ ਦੋ ਬੱਚੇ ਰੱਖਣੇ ਹਨ। ਇਸ ਗੱਲ ਤੇ ਸ਼ੇਰਾ ਮੰਨ ਗਿਆ। ਉਹ ਆਪ ਵੀ ਕਹਿੰਦਾ ਸੀ ਕਿ ਇੱਕ ਧੀ ਤੇ ਇੱਕ ਪੁੱਤ ਹੋਣਾ ਚਾਹੀਦਾ, ਤਾਂ ਕਿ ਮਿੱਸਾ ਜਿਹਾ ਟੱਬਰ ਹੋਵੇ ਤੇ ਸੋਹਣਾ ਲੱਗਦਾ। ਸ਼ੇਰਾ ਮੇਰੀ ਪੂਰੀ ਹਾਂ ਵਿੱਚ ਹਾਂ ਮਿਲਾਉਂਦਾ ਸੀ। ਮੈਨੂੰ ਕਿਤੇ ਵੀ ਜਾਣ ਆਉਣ ਤੋਂ ਰੋਕਦਾ ਨਹੀਂ ਸੀ। ਉਹ ਜ਼ਿਆਦਾਤਰ ਘਰੋਂ ਬਾਹਰ ਰਹਿੰਦਾ ਸੀ। ਹੁਣ ਕੁੜੀ ਵੱਡੀ ਹੋਣ ਲੱਗੀ ਤੇ ਖਰਚੇ ਵਧਣ ਲੱਗੇ ਸੀ। ਪੈਸੇ ਦੀ ਕਮੀ ਤਾਂ ਨਹੀਂ ਸੀ, ਪਰ ਫਿਰ ਵੀ ਜਮ੍ਹਾਂ ਕੀਤੇ ਹੋਏ ਪੈਸਿਆਂ ਨੂੰ ਮੈਂ ਜ਼ਿਆਦਾ ਖਰਚ ਨਹੀਂ ਕਰਨਾ ਚਾਹੁੰਦੀ ਸੀ। ਇਸ ਕਰਕੇ ਮੈਂ ਉਹਨੂੰ ਕਹਿੰਦੀ ਸੀ ਕਿ ਤੂੰ ਕੰਮ ਕਰੀ ਜਾ, ਤਾਂ ਕਿ ਆਪਾਂ ਨੂੰ ਪੈਸੇ ਦੀ ਕੋਈ ਤੋੜ ਮਹਿਸੂਸ ਨਹੀਂ ਹੋਊਗੀ। ਸ਼ੇਰਾ ਕਈ-ਕਈ ਦਿਨ ਘਰੋਂ ਬਾਹਰ ਰਹਿੰਦਾ ਸੀ। ਮੈਨੂੰ ਉਹਦੀ ਕਮੀ ਮਹਿਸੂਸ ਹੋਣ ਲੱਗੀ ਸੀ। ਮੇਰਾ ਦਿਲ ਕਰਦਾ ਸੀ ਕਿ ਉਹ ਮੇਰੇ ਕੋਲ ਹੀ ਰਹੇ, ਪਰ ਮੇਰੀ ਮਾਂ ਕਹਿੰਦੀ ਸੀ ਕਿ ਹੁਣ ਤੁਹਾਡੀ ਕੁੜੀ ਦਾ ਖਰਚ ਬਹੁਤ ਹੈ, ਇਸ ਕਰਕੇ ਉਸਨੂੰ ਕੰਮ ਤਾਂ ਕਰਨਾ ਹੀ ਪੈਣਾ ਹੈ, ਤੂੰ ਐਵੇਂ ਉਦਾਸ ਨਾ ਹੋਇਆ ਕਰ। ਮੇਰੀ ਮਾਂ ਮੈਨੂੰ ਸਮਝਾਉਂਦੀ ਸੀ, ਪਰ ਮੇਰੇ ਕੋਲੋਂ ਰਹਿ ਨਹੀਂ ਹੁੰਦਾ ਸੀ, ਕਿਉਂਕਿ ਹੁਣ ਮੈਨੂੰ ਵੀ ਸ਼ੇਰੇ ਦੀ ਇੱਕ ਆਦਤ ਪੈ ਗਈ ਸੀ, ਹਰ ਰਾਤ ਉਹਦੇ ਨਾਲ ਪਿਆਰ ਕਰਨਾ, ਮਨਮਰਜ਼ੀ ਮਨਾਉਣੀ। ਮੈਨੂੰ ਇਹ ਆਦਤ ਦਿਨ ਰਾਤ ਨੂੰ ਚੈਨ ਨਹੀਂ ਆਉਣ ਦਿੰਦੀ ਸੀ। ਸਾਰੀ ਰਾਤ ਮੈਂ ਜਾਗਦੀ ਰਹਿੰਦੀ ਸੀ। ਪਤਾ ਨਹੀਂ ਕਿਉਂ ਮੈਨੂੰ ਕਮੀ ਜਿਹੀ ਮਹਿਸੂਸ ਹੁੰਦੀ ਤੇ ਸ਼ੇਰੇ ਦੀ ਤੜਫ ਲੱਗੀ ਰਹਿੰਦੀ ਸੀ। ਸ਼ੇਰਾ ਮੈਨੂੰ ਕਹਿੰਦਾ ਸੀ ਕਿ ਮੈਂ ਕੰਮ ਤੇ ਹੁੰਦਾ, ਮੈਨੂੰ ਫੋਨ ਨਾ ਕਰਿਆ ਕਰ, ਫਿਰ ਐਵੇਂ ਚੰਗਾ ਨਹੀਂ ਲੱਗਦਾ। ਜਦੋਂ ਸ਼ੇਰਾ ਆਉਂਦਾ ਤਾਂ ਮੈਂ ਸਾਰਾ ਦਿਨ ਉਸਨੂੰ ਕਮਰੇ ਵਿੱਚੋਂ ਬਾਹਰ ਨਿਕਲਣ ਨਹੀਂ ਦਿੰਦੀ ਹੁੰਦੀ ਸੀ। ਮੇਰੀ ਮਾਂ ਘਰ ਦੇ ਹੋਰ ਕੰਮਾਂ ਵਿੱਚ ਬਿਜ਼ੀ ਰਹਿੰਦੀ ਸੀ। ਮੇਰਾ ਪਿਓ ਵੀ ਆਪਣੇ ਕੰਮਕਾਰਾਂ ਤੇ ਚਲਾ ਜਾਂਦਾ ਸੀ। ਮੈਂ ਤੇ ਸ਼ੇਰਾ ਰਾਤ ਦਿਨ ਇੱਕ ਕਮਰੇ ਵਿੱਚ ਰਹਿੰਦੇ ਸੀ। ਮੇਰੀ ਕੁੜੀ ਨੂੰ ਮੇਰੀ ਮਾਂ ਸਾਂਭਦੀ ਸੀ। ਮੈਂ ਇੰਨੀ ਬੇਸ਼ਰਮ ਬਣ ਗਈ ਸੀ ਕਿ ਸ਼ੇਰੇ ਨੂੰ ਸਾਰਾ ਦਿਨ ਕਮਰੇ ਵਿੱਚ ਬੰਦ ਕਰਕੇ ਰੱਖਦੀ ਸੀ। ਮੇਰੀ ਮਾਂ ਮੈਨੂੰ ਕਹਿੰਦੀ ਸੀ ਕਿ ਥੋੜ੍ਹੀ ਜਿਹੀ ਸ਼ਰਮ ਕਰਿਆ ਕਰ, ਪਰ ਮੈਂ ਉਹਨੂੰ ਕਹਿੰਦੀ ਸੀ ਕਿ ਹੁਣ ਸ਼ਰਮ ਕਾਹਦੀ, ਹੁਣ ਤਾਂ ਬਸ ਬੇਸ਼ਰਮਾਂ ਵਾਂਗੂ ਕਰਨਾ ਪੈਂਦਾ ਹੈ, ਕਿਉਂਕਿ ਸ਼ੇਰੇ ਨੂੰ ਤਾਂ ਮੇਰੀ ਬਾਹਰ ਜਾ ਕੇ ਯਾਦ ਹੀ ਭੁੱਲ ਜਾਂਦੀ ਹੈ। ਕੰਮਕਾਰ ਵਿੱਚ ਤਾਂ ਮੈਂ ਉਹਨੂੰ ਯਾਦ ਨਹੀਂ ਕਰਦਾ, ਮੈਨੂੰ ਉਹਦੀ ਬਹੁਤ ਯਾਦ ਆਉਂਦੀ। ਜਦੋਂ ਘਰ ਆਉਂਦਾ ਤਾਂ ਮੇਰੇ ਕੋਲੋਂ ਸਬਰ ਨਹੀਂ ਹੁੰਦਾ। ਹਰ ਰਾਤ ਉਹਦੇ ਨਾਲ ਪਿਆਰ ਕਰਨਾ ਨਹੀਂ ਹੁੰਦਾ। ਪਤਾ ਨਹੀਂ ਕਿਉਂ ਮੇਰੇ ਨਾਲ ਇੱਦਾਂ ਆਪਣੇ ਆਪ ਹੋਣ ਲੱਗ ਗਿਆ ਸੀ। ਫਿਰ ਸ਼ੇਰਾ ਕਈ-ਕਈ ਦਿਨ ਘਰੋਂ ਬਾਹਰ ਰਹਿਣ ਲੱਗ ਪਿਆ, ਦੂਰ ਦੇ ਕੰਮ ਫੜਨ ਲੱਗ ਪਿਆ। ਮੇਰੇ ਕੋਲੋਂ ਰਹਿ ਨਹੀਂ ਹੁੰਦਾ। ਫਿਰ ਇੱਦਾਂ ਹੀ ਮੈਂ ਆਪਣੇ ਘਰ ਤੋਂ ਬਾਹਰ ਨਿਕਲਣਾ ਸ਼ੁਰੂ ਕਰ ਦਿੱਤਾ। ਮੈਂ ਇੱਕ ਵਿਆਹ ਵਿੱਚ ਗਈ ਸੀ, ਜਿੱਥੇ ਮੇਰੀ ਰਿਸ਼ਤੇਦਾਰੀ ਦੇ ਮੁੰਡੇ ਦੇ ਨਾਲ ਦੋਸਤ ਨਾਲ ਗੱਲਬਾਤ ਹੋ ਗਈ।
ਉਹਦੇ ਨਾਲ ਸਿਰਫ ਮੇਰੀ ਦੋਸਤੀ ਹੀ ਹੋਈ ਸੀ, ਹੋਰ ਮੇਰੀ ਉਹਦੇ ਨਾਲ ਕੋਈ ਗੱਲਬਾਤ ਨਹੀਂ ਸੀ। ਫਿਰ ਹੌਲੀ-ਹੌਲੀ ਉਹ ਮੈਨੂੰ ਪਿਆਰਾ ਜਿਹਾ ਕਰਨ ਲੱਗ ਪਿਆ, ਯਾਨੀ ਪਿਆਰ ਦੀਆਂ ਗੱਲਾਂ ਕਰਨ ਲੱਗ ਪਿਆ। ਮੈਂ ਉਹਨੂੰ ਕਿਹਾ ਕਿ ਮੈਂ ਤਾਂ ਵਿਆਹੀ ਹੋਈ ਹਾਂ, ਤਾਂ ਉਹ ਮੈਨੂੰ ਕਹਿੰਦਾ, ਤੂੰ ਸੱਚੀ ਲੱਗਦੀ ਹੀ ਨਹੀਂ ਵਿਆਹੀ ਹੋਈ, ਤੂੰ ਤਾਂ ਬਹੁਤ ਸੋਹਣੀ ਆ। ਮੇਰੇ ਰਿਬੌਂਡਿੰਗ ਵਾਲ ਛੋਟੇ-ਛੋਟੇ ਸੀ, ਮੋਢਿਆਂ ਤੱਕ ਆਉਂਦੇ ਸੀ, ਭੂਰੀਆਂ ਜਿਹੀਆਂ ਅੱਖਾਂ, ਲੰਮੀ ਆਈਬ੍ਰੋ, ਦੇਖ ਕੇ ਤਾਂ ਹਰ ਕੋਈ ਮੁੰਡਾ ਮੈਨੂੰ ਪਸੰਦ ਕਰਦਾ ਸੀ। ਪਰ ਸ਼ੇਰਾ ਮੈਨੂੰ ਕੁਝ ਨਹੀਂ ਕਹਿੰਦਾ ਸੀ। ਖੁੱਲ੍ਹੇ ਪੈਸੇ ਮੇਰੇ ਅਕਾਊਂਟ ਵਿੱਚ ਹੁੰਦੇ ਸੀ। ਮਹਿੰਗੀਆਂ ਚੀਜ਼ਾਂ ਲੈ ਕੇ ਮੈਂ ਪੂਰੀ ਟੌਰ ਸ਼ੌਕੀਨੀ ਨਾਲ ਘਰੋਂ ਜਾਂਦੀ ਤੇ ਬਾਹਰ ਚਲੀ ਜਾਂਦੀ ਸੀ। ਫਿਰ ਕੀ ਸੀ, ਉਸ ਵਿਆਹ ਵਿੱਚ ਜੱਸ ਦੇ ਨਾਲ ਮੇਰੀ ਗੱਲਬਾਤ ਹੋ ਗਈ ਤੇ ਜੱਸ ਕੁਆਰਾ ਸੀ। ਉਮਰ ਵਿੱਚ ਵੀ ਮੇਰੇ ਤੋਂ ਛੋਟਾ ਸੀ, ਮਸਾਂ 20 ਕੁ ਸਾਲ ਦਾ ਸੀ ਤੇ ਕਿੱਥੇ ਮੈਂ 33 ਸਾਲ ਦੀ ਸੀ, ਪਰ ਮੈਂ ਲੱਗਦੀ ਹੀ ਨਹੀਂ ਸੀ। ਇੱਦਾਂ ਹੀ ਸਾਡਾ ਪਿਆਰ ਹੁੰਦਾ ਗਿਆ। ਇੱਕ ਦਿਨ ਉਸ ਦਾ ਜਨਮ ਦਿਨ ਸੀ ਤੇ ਉਸਨੇ ਮੈਨੂੰ ਬੁਲਾਇਆ, ਮੈਂ ਵੀ ਚਲੀ ਗਈ। ਮੈਂ ਉਹਦੇ ਨਾਲ ਕੇਕ ਕੱਟਣਾ ਸੀ। ਮੈਂ ਆਪਣੀ ਮਾਂ ਨੂੰ ਦੱਸਿਆ ਕਿ ਇਹ ਸਿਰਫ ਮੇਰਾ ਇੱਕ ਜਸਟ ਫਰੈਂਡ ਆ, ਹੋਰ ਕੋਈ ਨਹੀਂ, ਮੇਰੀ ਇਹਦੇ ਨਾਲ ਕੋਈ ਗੱਲਬਾਤ ਨਹੀਂ। ਮੇਰੀ ਮਾਂ ਵੀ ਮੰਨ ਗਈ। ਸ਼ੇਰਾ 10 ਦਿਨਾਂ ਦੇ ਲਈ ਚਲਾ ਗਿਆ ਸੀ। ਮੈਨੂੰ ਪਤਾ ਸੀ ਕਿ ਉਹ ਹਜੇ ਘਰ ਨਹੀਂ ਆਉਣ ਵਾਲਾ, ਇਸ ਲਈ ਮੈਂ ਬੇਫਿਕਰ ਹੋ ਕੇ ਜੱਸ ਦੇ ਨਾਲ ਬਾਗੀਆਂ ਪਾਉਂਦੀ ਸੀ। ਇੱਕ ਵਾਰ ਜੱਸ ਮੈਨੂੰ ਆਪਣੇ ਘਰ ਵੀ ਲੈ ਕੇ ਗਿਆ ਸੀ। ਉੱਥੋਂ ਘੁੰਮ ਘੁਮਾ ਕੇ ਉਹਨੇ ਮੇਰੇ ਨਾਲ ਕਾਫੀ ਪਿਆਰ ਦਿਖਾਇਆ ਸੀ। ਫਿਰ ਇੱਕ ਰੈਸਟੋਰੈਂਟ ਵਿੱਚ ਲੈ ਕੇ ਗਿਆ, ਜਿਹੜਾ ਸਾਡੇ ਸ਼ਹਿਰ ਤੋਂ ਥੋੜ੍ਹੀ ਦੂਰ ਸੀ। ਉਸਨੇ ਉੱਥੇ ਇੱਕ ਕਮਰਾ ਲਿਆ ਸੀ ਤੇ ਮੇਰੇ ਨਾਲ ਕਾਫੀ ਪਿਆਰ ਕੀਤਾ ਸੀ। ਮੈਂ ਸ਼ੇਰੇ ਦੀ ਕਮੀ ਨੂੰ ਉੱਥੇ ਮਹਿਸੂਸ ਕੀਤਾ ਤੇ ਜੱਸ ਦੇ ਨਾਲ ਰੰਗ ਰਲੀਆਂ ਮਨਾਈਆਂ। ਉਹਦੇ ਨਾਲ ਆਪਣੀ ਇਸ ਕਮੀ ਨੂੰ ਪੂਰਾ ਕੀਤਾ। ਜੱਸ ਬਹੁਤ ਖੁਸ਼ ਹੋਇਆ। ਉਹ ਮੈਨੂੰ ਕਹਿੰਦਾ ਸੀ ਕਿ ਸੱਚੀ ਤੇਰਾ ਘਰ ਵਾਲਾ ਤੈਨੂੰ ਤਾਂ ਹੀ ਇੰਨਾ ਪਿਆਰ ਕਰਦਾ ਕਿਉਂਕਿ ਤੇਰੇ ਨਾਲ ਤਾਂ ਆਨੰਦ ਹੀ ਬਹੁਤ ਆਉਂਦਾ। ਇਹ ਸੁਣ ਕੇ ਮੈਨੂੰ ਵੀ ਬੜੀ ਖੁਸ਼ੀ ਜਿਹੀ ਹੋਈ ਸੀ। ਮੇਰੇ ਤੋਂ ਹਰ ਕੋਈ ਮੁੰਡਾ ਇੰਨਾ ਖੁਸ਼ ਹੁੰਦਾ। ਇੱਦਾਂ ਹੀ ਮੇਰਾ ਜੱਸ ਨਾਲ ਪਿਆਰ ਗੂੜ੍ਹਾ ਹੁੰਦਾ ਗਿਆ ਤੇ ਮੈਂ ਸ਼ੇਰੇ ਨੂੰ ਇਗਨੋਰ ਕਰਨਾ ਸ਼ੁਰੂ ਕਰ ਦਿੱਤਾ। ਜਦੋਂ ਸ਼ੇਰਾ ਆਉਂਦਾ ਤਾਂ ਮੈਂ ਉਹਦੇ ਨਾਲ ਵੀ ਆਪਣੇ ਮਨ ਦੀਆਂ ਰੀਝਾਂ ਪੂਰੀਆਂ ਕਰਦੀ ਸੀ। ਜਦੋਂ ਕੰਮ 'ਤੇ ਚਲਾ ਜਾਂਦਾ ਤਾਂ ਮੈਂ ਜੱਸ ਦੇ ਨਾਲ ਕਦੀ ਕਿਤੇ ਤੇ ਕਦੀ ਕਿਤੇ ਘੁੰਮਣ ਜਾਂਦੀ ਸੀ। ਮੈਂ ਆਪਣੀ ਜ਼ਿੰਦਗੀ ਨੂੰ ਇੰਜੋਏ ਕਰਨ ਲੱਗ ਪਈ ਸੀ। ਬਸ ਇੱਦਾਂ ਹੀ ਕਰਦੇ ਕਰਾਉਂਦੇ ਮੇਰਾ ਗੂੜ੍ਹਾ ਪਿਆਰ ਪੈ ਗਿਆ। 2 ਸਾਲ ਦੇ ਵਿੱਚ ਹੀ ਮੈਂ ਸ਼ੇਰੇ ਨੂੰ ਛੱਡਣ ਬਾਰੇ ਸੋਚ ਲਿਆ ਸੀ। ਕਦੇ-ਕਦੇ ਮੈਂ ਸੋਚਦੀ ਸੀ ਕਿ ਸ਼ੇਰੇ ਨੂੰ ਛੱਡ ਕੇ ਜੱਸ ਦੇ ਨਾਲ ਵਿਆਹ ਕਰਵਾ ਲਵਾਂ ਤੇ ਇੱਕ ਬੱਚਾ ਨਾਲ ਲੈ ਜਾਂਦੀ ਹਾਂ ਤੇ ਇੱਕ ਬੱਚਾ ਆਪਣੀ ਮਾਂ ਨੂੰ ਦੇ ਦਿਊਂਗੀ, ਕਿਉਂਕਿ ਉਸ ਵੇਲੇ ਮੈਂ 2 ਬੱਚਿਆਂ ਦੀ ਮਾਂ ਬਣ ਗਈ ਸੀ। ਦੂਸਰੇ ਮੇਰਾ ਮੁੰਡਾ ਹੋਇਆ ਸੀ।
ਪਰ ਉਹ ਹਜੇ ਛੋਟਾ ਸੀ। ਮੇਰੀ ਮਾਂ ਉਸ ਨੂੰ ਸਾਂਭਦੀ ਸੀ ਤੇ ਮੇਰੀ ਕੁੜੀ ਵੱਡੀ ਹੋ ਗਈ ਸੀ ਤੇ ਸਕੂਲ ਜਾਣ ਲੱਗ ਪਈ ਸੀ। ਦੋਨਾਂ ਬੱਚਿਆਂ ਦਾ ਖਰਚਾ ਤਾਂ ਸ਼ੇਰਾ ਚੁੱਕਦਾ ਸੀ। ਜੱਸ ਕੋਈ ਕੰਮ ਨਹੀਂ ਕਰਦਾ ਸੀ, ਬਸ ਮੇਰੇ ਨਾਲ ਪਿਆਰ ਹੀ ਕਰਦਾ ਸੀ। ਮੇਰੀ ਰੀਝ ਨੂੰ ਪੂਰੀ ਕਰਦਾ ਸੀ, ਮੇਰੀਆਂ ਕਮੀਆਂ ਨੂੰ ਪੂਰਾ ਕਰਦਾ ਸੀ। ਮੈਂ ਜੋ ਕਹਿੰਦੀ ਸੀ ਉਹ ਕਰਦਾ ਸੀ। ਇਸੇ ਤਰ੍ਹਾਂ ਇੱਕ ਦਿਨ ਜੱਸ ਮੈਨੂੰ ਕਹਿਣ ਲੱਗਾ ਕਿ ਮੈਂ ਹੁਣ ਤੇਰੇ ਨਾਲ ਵਿਆਹ ਕਰਾਉਣਾ ਚਾਹੁੰਦਾ। ਮੈਂ ਉਹਨੂੰ ਕਿਹਾ ਕਿ ਇਹ ਗੱਲ ਬਿਲਕੁਲ ਚੰਗੀ ਨਹੀਂ, ਪਰ ਜੱਸ ਨੇ ਬੜੀ ਜਿੱਦ ਕੀਤੀ ਤੇ ਮੈਨੂੰ ਘੁੰਮਣ ਲਈ ਕਿਤੇ ਲੈ ਗਿਆ। ਉਸ ਦਿਨ ਕਿਸੇ ਨੇ ਮੇਰੀ ਤੇ ਜੱਸ ਦੀ ਫੋਟੋ ਖਿੱਚ ਕੇ ਮੇਰੇ ਘਰ ਵਾਲੇ ਨੂੰ ਪਾ ਦਿੱਤੀ। ਮੇਰੇ ਘਰ ਵਾਲੇ ਨੇ ਮੈਨੂੰ ਫੋਨ ਕੀਤਾ ਕਿ ਰਮਨ ਤੂੰ ਕਿੱਥੇ ਚਲੀ ਗਈ ਆਂ? ਜਦੋਂ ਉਸਨੇ ਮੈਨੂੰ ਪੁੱਛਿਆ ਤਾਂ ਮੇਰੇ ਹੋਸ਼ ਹੀ ਉੱਡ ਗਏ। ਮੈਂ ਉਸਨੂੰ ਕੀ ਦੱਸਦੀ? ਮੈਂ ਜੱਸ ਨੂੰ ਦੱਸਿਆ ਤਾਂ ਉਹ ਮੈਨੂੰ ਕਹਿੰਦਾ ਕਿ ਹੁਣ ਕੀ ਕੀਤਾ ਜਾਊ? ਮੈਂ ਜੱਸ ਨੂੰ ਕਿਹਾ ਕਿ ਜੱਸ, ਹੁਣ ਤਾਂ ਬਸ ਮੈਨੂੰ ਘਰੋਂ ਛਿੱਤਰ ਹੀ ਪੈਣਗੇ ਤਾਂ ਘਰ ਦੇ ਮੈਨੂੰ ਘਰੋਂ ਕੱਢ ਦੇਣਗੇ, ਫਿਰ ਮੈਨੂੰ ਜਾਂ ਮਾਰ ਦੇਣਗੇ। ਉਹਨਾਂ ਤੋਂ ਵੀ ਇਹ ਗੱਲ ਬਰਦਾਸ਼ਤ ਨਹੀਂ ਹੋਣੀ। ਹੁਣ ਤੂੰ ਹੀ ਕੁਝ ਕਰ। ਜੱਸ ਮੈਨੂੰ ਆਪਣੇ ਨਾਲ ਲੈ ਕੇ ਆਪਣੀ ਰਿਸ਼ਤੇਦਾਰੀ ਵਿੱਚ ਭੱਜ ਗਿਆ ਸੀ। ਮੈਂ ਜੱਸ ਦੇ ਨਾਲੋਂ ਘਰੋਂ ਭੱਜ ਗਈ ਸੀ, ਉੱਥੇ ਰਹਿਣ ਲੱਗ ਪਈ। ਫਿਰ ਇੱਦਾਂ ਹੀ ਕੁਝ ਦਿਨ ਹੋਏ ਤਾਂ ਮੈਂ ਜੱਸ ਦੇ ਘਰ ਚਲੀ ਗਈ। ਜੱਸ ਦੇ ਘਰਦਿਆਂ ਨੇ ਮੈਨੂੰ ਪਹਿਲਾਂ ਤਾਂ ਨੱਕ ਬੁੱਲ੍ਹ ਜਿਹੇ ਵੱਟੇ, ਪਰ ਜੱਸ ਦੀ ਜਿੱਦ 'ਤੇ ਉਹਨਾਂ ਨੇ ਮੈਨੂੰ ਰੱਖ ਲਿਆ ਸੀ। ਫਿਰ ਵੀ ਕੁਝ ਨਹੀਂ ਕਿਹਾ ਸੀ। ਮੈਨੂੰ ਚੰਗੇ ਕੱਪੜੇ ਲੈ ਕੇ ਦਿੱਤੇ, ਮੇਰੀ ਇੱਜ਼ਤ ਕੀਤੀ ਸੀ। ਫਿਰ ਮੈਂ ਜੱਸ ਦੇ ਘਰ ਦੇ ਕੰਮ ਵੀ ਕਰਨ ਲੱਗ ਪਈ ਸੀ। ਬੇਸ਼ੱਕ ਮੈਂ ਘਰ ਕਦੀ ਕੰਮ ਨਹੀਂ ਕੀਤਾ ਸੀ। ਮੇਰੇ ਘਰ ਦੋ ਕੰਮ ਵਾਲੀਆਂ ਸੀ, ਭਾਂਡੇ ਧੋਣ ਲਈ, ਝਾੜੂ ਪੋਚਾ ਲਾਉਣ ਲਈ ਵੱਖਰੀਆਂ ਸੀ, ਘਰ ਦੇ ਹੋਰ ਕੰਮ ਕਰਨ ਲਈ ਇੱਕ ਹੋਰ ਰੱਖੀ ਹੋਈ ਸੀ। ਮੈਂ ਕੋਈ ਕੰਮ ਨਹੀਂ ਕਰਦੀ ਸੀ, ਬਸ ਜੱਸ ਦੇ ਨਾਲ ਘੁੰਮਣ ਫਿਰਨ ਜਾਂਦੀ ਸੀ ਤੇ ਮੇਰਾ ਸਾਰਾ ਖਰਚਾ ਸ਼ੇਰਾ ਚੁੱਕਦਾ ਸੀ। ਮੈਂ ਆਪਣੇ ਕੋਲੋਂ ਪੈਸੇ ਲੈ ਕੇ ਜੱਸ ਦੇ ਨਾਲ ਇੰਜੋਏ ਕਰਦੀ ਸੀ। ਜੱਸ ਕੋਲ ਬਹੁਤ ਘੱਟ ਪੈਸੇ ਹੁੰਦੇ ਸੀ ਤੇ ਮੇਰੇ ਕੋਲ ਵੱਧ ਹੁੰਦੇ ਸੀ। ਮੈਂ ਉਸਨੂੰ ਸੋਹਣੇ ਕੱਪੜੇ ਲੈ ਕੇ ਦਿੰਦੀ ਸੀ। ਮੇਰੇ ਨਾਲ ਤਾਂ ਕੋਈ ਪੁੱਛਗਿੱਛ ਨਹੀਂ ਕਰਦਾ ਸੀ ਕਿ ਪੈਸੇ ਕਿੰਨੇ ਖਰਚ ਕੀਤੇ ਤੇ ਕਿੱਥੇ ਚਲੇ ਗਏ। ਮੈਂ ਕਦੀ ਕਿਸੇ ਨੂੰ ਹਿਸਾਬ ਨਹੀਂ ਦਿੱਤਾ ਸੀ। ਬਸ ਇੱਦਾਂ ਹੀ ਕਰਦੇ ਕਰਾਉਂਦਿਆਂ ਘਰਦਿਆਂ ਨੇ ਸਲਾਹ ਕੀਤੀ ਕਿ ਇਹ ਗੱਲ ਥਾਣੇ ਪਹੁੰਚ ਗਈ। ਮੈਨੂੰ ਥਾਣੇ ਬੁਲਾਇਆ ਤੇ ਮੇਰੇ ਘਰ ਵਾਲੇ ਦੇ ਕੋਲ ਮੈਨੂੰ ਭੇਜ ਦਿੱਤਾ। ਮੇਰੇ ਕੋਲੋਂ ਰਹਿ ਨਹੀਂ ਹੁੰਦਾ ਸੀ। ਮੈਨੂੰ ਵੀ ਹੁਣ ਜੱਸ ਦੇ ਪਿਆਰ ਦਾ ਭੁੱਸ ਪੈ ਗਿਆ ਸੀ। ਮੈਂ ਜੱਸ ਦੇ ਨਾਲ ਰਹਿੰਦੀ ਸੀ ਤੇ ਜੱਸ ਮੈਨੂੰ ਛੱਡਣਾ ਨਹੀਂ ਚਾਹੁੰਦਾ ਸੀ। ਮੈਨੂੰ ਸੀ ਕਿ ਬਸ ਜੱਸ ਦਿਨ ਰਾਤ ਮੇਰੇ ਨਾਲ ਰਹਿੰਦਾ ਹੈ, ਉਹ ਕੋਈ ਕੰਮ ਨਹੀਂ ਕਰਦਾ, ਮੇਰੀ ਹਰ ਕਮੀ ਨੂੰ, ਮੇਰੀ ਹਰ ਹਵਸ ਨੂੰ ਹਮੇਸ਼ਾ ਪੂਰਾ ਕਰਦਾ ਸੀ। ਜੱਸ ਨਾਲ ਹੀ ਮੈਂ ਰਹਿ ਸਕਦੀ ਸੀ। ਹਰ ਵੇਲੇ ਜੱਸ ਮੇਰੇ ਨਾਲ ਇੱਕੋ ਬੈੱਡ 'ਤੇ ਬੈਠਾ ਰਹਿੰਦਾ ਸੀ। ਉਸ ਨੂੰ ਵੀ ਆਪਣੇ ਘਰਦਿਆਂ ਦੀ ਕੋਈ ਸ਼ਰਮ ਨਹੀਂ ਸੀ। ਦੂਸਰੀ ਵਾਰ ਫਿਰ ਜੱਸ ਦਾ ਮੈਨੂੰ ਫੋਨ ਆਇਆ। ਮੈਂ ਜੱਸ ਦੇ ਨਾਲ ਦੂਜੀ ਵਾਰ ਫਿਰ ਭੱਜ ਗਈ। ਇਸ ਵਾਰ ਵੀ ਮੈਂ ਕੁਝ ਪੈਸੇ ਲੈ ਕੇ ਘਰੋਂ ਭੱਜੀ ਸੀ, ਪਰ ਕੁਝ ਦਿਨ ਮੈਂ ਜੱਸ ਦੇ ਘਰ ਰਹੀ। ਮੇਰੇ ਘਰਦਿਆਂ ਨੂੰ ਸਭ ਕੁਝ ਪਤਾ ਲੱਗ ਗਿਆ ਸੀ, ਮੈਂ ਕਿੱਥੇ ਰਹਿੰਦੀ ਹਾਂ ਤੇ ਕਿੱਥੇ ਮੇਰਾ ਟਿਕਾਣਾ, ਸਭ ਕੁਝ ਉਹਨਾਂ ਨੇ ਪਤਾ ਕਰ ਲਿਆ ਸੀ ਤੇ ਫਿਰ ਪੁਲਿਸ ਨੂੰ ਕਹਿ ਕੇ ਉਹਨਾਂ ਨੇ ਮੇਰੇ ਫੈਸਲਾ ਕਰਨ ਬਾਰੇ ਸੋਚਿਆ। ਮੈਂ ਉਹਨਾਂ ਨੂੰ ਕੋਈ ਜਵਾਬ ਨਹੀਂ ਦਿੱਤਾ ਕਿਉਂਕਿ ਮੈਨੂੰ ਆਪਣੇ ਬੱਚਿਆਂ ਦਾ ਤੇਹ ਆਉਂਦਾ ਸੀ। ਮੇਰਾ ਦਿਲ ਕਰਦਾ ਸੀ ਕਿ ਇੱਕ ਬੱਚਾ ਲੈ ਆਵਾਂ, ਪਰ ਜੱਸ ਦੇ ਘਰ ਦੇ ਕਹਿੰਦੇ ਸੀ ਕਿ ਅਸੀਂ ਬੇਗਾਨੀ ਔਲਾਦ ਨੂੰ ਨਹੀਂ ਪਾਲਣਾ, ਸਾਡੇ ਜੱਸ ਦੇ ਬੱਚੇ ਨਾਲ ਹੀ ਸਾਡਾ ਪਿਆਰ ਹੋਊਗਾ। ਅਸੀਂ ਤੇਰੇ ਘਰ ਵਾਲੇ ਦੇ ਬੱਚਿਆਂ ਨੂੰ ਪਾਲ ਕੇ ਨਹੀਂ ਖਵਾ ਸਕਦੇ, ਇਸ ਕਰਕੇ ਤੂੰ ਬੱਚੇ ਨਹੀਂ ਲਿਆ ਸਕਦੀ। ਜੇ ਤੂੰ ਬੱਚੇ ਲਿਆਉਣੇ ਆ ਤਾਂ ਬੇਸ਼ੱਕ ਆਪਣੇ ਬੱਚਿਆਂ ਕੋਲ ਚਲੀ ਜਾ। ਮੈਂ ਜੱਸ ਨੂੰ ਕਹਿੰਦੀ ਸੀ ਕਿ ਸ਼ੇਰਾ ਮੇਰੀ ਹਰ ਗੱਲ ਮੰਨਦਾ ਸੀ, ਪਰ ਤੂੰ ਮੇਰੀ ਇੱਕ ਵੀ ਗੱਲ ਨਹੀਂ ਮੰਨਦਾ। ਜੇ ਮੈਨੂੰ ਪਿਆਰ ਕਰਦਾ ਤਾਂ ਇੱਕ ਬੱਚਾ ਲਿਆਉਣ ਲਈ ਮੇਰੇ ਨਾਲ ਮੰਨ। ਤਾਂ ਜੱਸ ਨੇ ਜਵਾਬ ਦਿੱਤਾ, ਕਹਿੰਦਾ ਇਹ ਗੱਲ ਮੇਰੇ ਘਰਦਿਆਂ ਨੇ ਨਹੀਂ ਮੰਨੀ, ਸਿਰਫ ਤੈਨੂੰ ਹੀ ਮੰਨਿਆ ਹੈ। ਪਤਾ ਨਹੀਂ ਉਹ ਵੀ ਕਿਵੇਂ ਮੰਨ ਲਿਆ, ਮੈਨੂੰ ਸਮਝ ਨਹੀਂ ਆਉਂਦੀ। ਪਰ ਮੈਂ ਘਰਦਿਆਂ ਨੂੰ ਕਦੀ ਵੀ ਬੱਚਾ ਲਿਆਉਣ ਬਾਰੇ ਨਹੀਂ ਮੰਨਣਾ, ਇਸ ਲਈ ਆਪਾਂ ਆਪਣੇ ਹੀ ਬੱਚੇ ਲਵਾਂਗੇ। ਤੂੰ ਉਹਨਾਂ ਬੱਚਿਆਂ ਨੂੰ ਭੁੱਲ ਜਾ। ਮੈਂ ਮਾਂ ਸੀ, ਮੈਂ ਕਿੱਦਾਂ ਆਪਣੇ ਬੱਚਿਆਂ ਨੂੰ ਭੁੱਲ ਸਕਦੀ ਸੀ। ਫਿਰ ਮੈਂ ਜੱਸ ਨੂੰ ਸਮਝਾਇਆ ਕਿ ਮੈਂ ਆਪਣੇ ਬੱਚਿਆਂ ਦੇ ਬਿਨਾਂ ਨਹੀਂ ਰਹਿ ਸਕਦੀ, ਇੱਕ ਬੱਚਾ ਤਾਂ ਮੈਂ ਲਿਆਉਂਗੀ ਹੀ। ਇਸ ਗੱਲ 'ਤੇ ਜੱਸ ਨਾਲ ਮੇਰੀ ਬਹਿਸ ਹੋ ਗਈ। 20 ਦਿਨ ਹੋਏ ਸੀ ਮੈਨੂੰ ਜੱਸ ਨਾਲ ਰਹਿੰਦੀ ਨੂੰ, ਪਰ ਜੱਸ ਨੇ ਮੇਰੀ ਇੱਕ ਨਾ ਮੰਨੀ। ਉਸਨੇ ਆਪਣੀ ਮਨਮਰਜ਼ੀ ਕੀਤੀ ਤੇ ਮੇਰੇ ਮੂੰਹ 'ਤੇ ਥੱਪੜ ਮਾਰਿਆ। ਕਹਿਣ ਲੱਗਾ ਕਿ ਇੱਥੇ ਤੇਰੀ ਮਨਮਰਜ਼ੀ ਨਹੀਂ ਚੱਲਣੀ, ਇੱਥੇ ਮੇਰੀ ਮਾਂ ਦੀ ਤੇ ਮੇਰੀ ਹੀ ਚੱਲਣੀ ਹੈ। ਜੇ ਤੂੰ ਆਪਣੀ ਮਨਮਰਜ਼ੀ ਕਰਨੀ ਹੈ ਤਾਂ ਬੇਸ਼ੱਕ ਆਪਣੀ ਮਾਂ ਕੋਲ ਚਲੀ ਜਾ। ਮੈਨੂੰ ਅੱਜ ਤੱਕ ਸ਼ੇਰੇ ਨੇ ਥੱਪੜ ਨਹੀਂ ਮਾਰਿਆ ਸੀ। ਮੈਂ ਗਲਤੀ ਕਰਕੇ ਵੀ ਉਸ ਕੋਲ ਗਈ ਸੀ, ਉਸਨੇ ਮੈਨੂੰ ਹੱਥ ਤੱਕ ਨਹੀਂ ਲਾਇਆ ਸੀ। ਬਸ ਇਹੀ ਪੁੱਛਿਆ ਸੀ ਕਿ ਮੇਰੇ ਕੋਲੋਂ ਕੀ ਗਲਤੀ ਹੋ ਗਈ ਜਿਹੜਾ ਤੂੰ ਮੈਨੂੰ ਛੱਡ ਕੇ ਕਿਸੇ ਹੋਰ ਨਾਲ ਭੱਜ ਗਈ। ਮੈਂ ਸ਼ੇਰੇ ਨੂੰ ਕੁਝ ਨਹੀਂ ਕਿਹਾ ਸੀ ਤੇ ਨਾ ਹੀ ਸ਼ੇਰੇ ਨੇ ਮੇਰੇ ਥੱਪੜ ਮਾਰਿਆ ਸੀ ਤੇ ਨਾ ਹੀ ਗੁੱਸੇ ਨਾਲ ਬੋਲਿਆ ਸੀ। ਮੈਨੂੰ ਸਿਰਫ ਸ਼ੇਰੇ ਦੀ ਇਸ ਗੱਲ 'ਤੇ ਮਾਣ ਜਿਹਾ ਹੋਇਆ ਸੀ। ਮੈਨੂੰ ਸ਼ੇਰੇ ਦੀ ਯਾਦ ਆਈ। ਉਹ ਤਾਂ ਹਮੇਸ਼ਾ ਮੇਰੇ ਥੱਲੇ ਲੱਗ ਕੇ ਰਹਿੰਦਾ ਸੀ, ਮੇਰੀ ਗੱਲ ਮੰਨਦਾ ਸੀ। ਮੈਂ ਇੰਨੀ ਸੋਹਣੀ ਹੋਣ ਕਰਕੇ ਇੱਕ ਇੰਨੇ ਵੱਡੇ ਬੰਦੇ ਨੂੰ ਆਪਣੇ ਥੱਲੇ ਲਾ ਕੇ ਰੱਖਿਆ ਹੋਇਆ ਸੀ। ਸ਼ੇਰਾ ਮੇਰੀ ਹਰ ਗੱਲ ਮੰਨਦਾ ਸੀ।
ਇੱਥੋਂ ਤੱਕ ਉਹ ਤਾਂ ਬਾਥਰੂਮ ਤੱਕ ਵੀ ਮੇਰੇ ਤੋਂ ਪੁੱਛ ਕੇ ਜਾਂਦਾ ਸੀ। ਜੱਸ ਮੈਨੂੰ ਇਗਨੋਰ ਕਰਦਾ ਸੀ। ਮੈਂ ਫੀਲ ਜਿਹਾ ਕੀਤਾ ਤੇ ਜੱਸ ਨੂੰ ਮੈਂ ਕਿਹਾ ਕਿ ਮੈਂ ਨਹੀਂ ਰਹਿਣਾ ਤੇਰੇ, ਮੈਨੂੰ ਹੁਣ ਜਾਣ ਦੇ, ਮੈਂ ਆਪਣੇ ਘਰ ਵਾਲੇ ਕੋਲੇ ਤੇ ਘਰਦਿਆਂ ਕੋਲੋਂ ਮਾਫੀ ਮੰਗ ਲਵਾਂ। ਪਰ ਜੱਸ ਮੇਰੇ ਨਾਲ ਲੜਦਾ ਸੀ। ਉਹ ਮੈਨੂੰ ਕਹਿੰਦਾ ਸੀ ਕਿ ਮੈਂ ਹੁਣ ਤੈਨੂੰ ਜਾਣ ਨਹੀਂ ਦੇਣਾ, ਮੈਨੂੰ ਵੀ ਤੇਰੇ ਨਾਲ ਪਿਆਰ ਹੋ ਗਿਆ। ਬਸ ਇਸੇ ਤਰ੍ਹਾਂ ਹੀ ਕਰਦੇ ਕਰਾਉਂਦੇ ਮੇਰੀ ਉਹਦੇ ਨਾਲ ਬਹੁਤ ਹੀ ਜ਼ਿਆਦਾ ਬਹਿਸ ਹੋਈ। ਜੱਸ ਦੇ ਘਰ ਦੇ ਮੈਨੂੰ ਕਹਿੰਦੇ, ਜੇ ਤੂੰ ਜਾਣਾ ਹੈ ਤਾਂ ਚਲੀ ਜਾ। ਮੈਂ ਫੋਨ ਫੜਿਆ ਤੇ ਬਾਥਰੂਮ ਵਿੱਚ ਜਾ ਕੇ ਆਪਣੀ ਮਾਂ ਨੂੰ ਫੋਨ ਕੀਤਾ ਕਿ ਮੈਂ ਬਹੁਤ ਦੁਖੀ ਹਾਂ। ਉਹਨਾਂ ਨੇ ਮੇਰੀ ਇਸ ਗੱਲ ਨੂੰ ਮੰਨਿਆ ਤੇ ਫਟਾਫਟ ਪੁਲਿਸ ਨੂੰ ਦੱਸ ਦਿੱਤਾ। ਪੁਲਿਸ ਨੇ ਥਾਣਿਓਂ ਪਿੰਡ ਸਰਪੰਚ ਨੂੰ ਫੋਨ ਕੀਤਾ ਤੇ ਮੈਨੂੰ ਲੈਣ ਲਈ ਆਉਣ ਹੀ ਵਾਲੇ ਸੀ ਕਿ ਇਹ ਜੱਸ ਦੇ ਘਰਦਿਆਂ ਨੇ ਆਪਣੀ ਇੱਜ਼ਤ ਬਚਾਉਣ ਦੇ ਲਈ ਮੈਨੂੰ ਆਪ ਛੱਡ ਕੇ ਆਉਣ ਦਾ ਕਹਿ ਦਿੱਤਾ। ਕੁਝ ਬੰਦੇ ਸਾਡੇ ਨਾਲ ਗਏ ਤੇ ਥਾਣੇ ਤੱਕ ਪਹੁੰਚ ਗਏ। ਉੱਥੋਂ ਜਾ ਕੇ ਮੈਂ ਸਿੱਧਾ ਹੀ ਜਵਾਬ ਦੇ ਦਿੱਤਾ। ਮੈਂ ਕਿਹਾ ਕਿ ਮੈਂ ਜੱਸ ਦੇ ਨਾਲ ਨਹੀਂ ਰਹਿਣਾ, ਭਾਵੇਂ ਕੁਝ ਵੀ ਹੋ ਜਾਵੇ। ਮੈਂ ਆਪਣੇ ਘਰ ਵਾਲੇ ਕੋਲੋਂ ਗਲਤੀ ਦੀ ਮਾਫ਼ੀ ਮੰਗ ਲੂੰਗੀ। ਉਸ ਦਿਨ ਮੈਂ ਸਭ ਕੁਝ ਛੱਡ ਕੇ ਆਪਣੇ ਘਰ ਵਾਲੇ ਦੇ ਕੋਲ ਗਈ। ਮੈਂ ਆਪਣੇ ਘਰ ਵਾਲੇ ਦੇ ਕੋਲ ਆਈ ਤਾਂ ਮੈਂ ਉਹਦੇ ਪੈਰਾਂ ਵਿੱਚ ਡਿੱਗ ਗਈ। ਮੈਂ ਉਹਨੂੰ ਕਿਹਾ ਕਿ ਸ਼ੇਰੇ, ਮੈਨੂੰ ਮਾਫ਼ ਕਰ ਦੇ, ਮੇਰੇ ਕੋਲੋਂ ਬਹੁਤ ਵੱਡੀ ਗਲਤੀ ਹੋ ਗਈ। ਮੈਂ ਕਦੇ ਵੀ ਤੈਨੂੰ ਛੱਡ ਕੇ ਕਿਤੇ ਨਹੀਂ ਜਾਂਦੀ, ਸਿਰਫ ਤੇਰੀ ਕਮੀ ਨੇ ਮੈਨੂੰ ਇੱਥੋਂ ਤੱਕ ਪਹੁੰਚਾ ਦਿੱਤਾ। ਤੂੰ ਰਾਤਾਂ ਨੂੰ ਛੱਡ ਕੇ ਮੈਨੂੰ ਚਲਾ ਜਾਣਾ, ਮੇਰੇ ਕੋਲੋਂ ਤੇਰੇ ਬਿਨਾਂ ਰਹਿ ਨਹੀਂ ਹੁੰਦਾ। ਮੈਨੂੰ ਤੇਰੇ ਪਿਆਰ ਦੀ ਆਦਤ ਹੋ ਗਈ ਆ। ਸ਼ੇਰੇ ਨੇ ਮੈਨੂੰ ਚੁੱਕ ਕੇ ਆਪਣੇ ਮੋਢੇ ਨਾਲ ਲਾਇਆ ਤੇ ਕਿਹਾ, ਚੱਲ ਕੋਈ ਗੱਲ ਨਹੀਂ, ਮੈਂ ਤੇਰੀ ਲਾਸਟ ਵਾਰੀ ਗਲਤੀ ਨੂੰ ਮਾਫ਼ ਕਰ ਰਿਹਾ। ਜੇ ਅੱਜ ਤੋਂ ਬਾਅਦ ਕੋਈ ਗਲਤੀ ਕੀਤੀ ਤਾਂ ਦੇਖਦੀ ਰਹੀਂ, ਮੈਂ ਤੈਨੂੰ ਜਾਨੋਂ ਮਾਰ ਦਿਆਂਗਾ। ਮੈਂ ਸ਼ੇਰਾ ਦੇ ਪੈਰਾਂ 'ਚ ਦੁਬਾਰਾ ਡਿੱਗ ਗਈ ਸੀ। ਮੇਰੀ ਮਾਂ ਨੇ ਮੈਨੂੰ ਕਿਹਾ ਲੱਗੀ, ਜੇ ਤੈਨੂੰ ਕੋਈ ਕਮੀ ਲੱਗਦੀ ਸੀ ਤਾਂ ਤੂੰ ਸ਼ੇਰੇ ਨੂੰ ਮੂੰਹੋਂ ਬੋਲਦੀ, ਤੇਰੇ ਲਈ ਅੰਬਰਾਂ ਦੇ ਤਾਰੇ ਤੱਕ ਲਿਆਉਣ ਲਈ ਤਿਆਰ ਸੀ ਤੇ ਤੂੰ ਉਹਨੂੰ ਧੋਖਾ ਦਿੱਤਾ, ਤੇਰੇ ਲਈ ਇਹ ਚੰਗੀ ਗੱਲ ਨਹੀਂ। ਬਸ ਏਦਾਂ ਹੀ ਮੇਰੀ ਜ਼ਿੰਦਗੀ ਕੁਝ ਬਦਲ ਗਈ ਸੀ। ਮੈਂ ਸੋਚਿਆ ਕਿ ਆਪਣੇ ਘਰ ਵਾਲੇ ਤੋਂ ਬਿਨਾਂ ਕਿਸੇ ਨੂੰ ਕੋਈ ਵੀ ਸਕਾ ਨਹੀਂ ਹੁੰਦਾ। ਬੇਸ਼ੱਕ ਸ਼ੇਰੇ ਨਾਲ ਮੈਂ ਧੋਖਾ ਕੀਤਾ, ਪਰ ਫਿਰ ਵੀ ਉਹਨੇ ਮੈਨੂੰ ਗਲ ਨਾਲ ਲਾਇਆ, ਮੇਰੀ ਗਲਤੀ ਨੂੰ ਮਾਫ਼ ਕੀਤਾ ਤੇ ਹਮੇਸ਼ਾ ਮੈਨੂੰ ਮੇਰੇ ਬੱਚਿਆਂ ਨਾਲ ਰਹਿਣ ਦਾ ਮੌਕਾ ਦਿੱਤਾ। ਤੇ ਹੁਣ ਉਸ ਤੋਂ ਬਾਅਦ ਮੈਂ ਕਦੇ ਵੀ ਇਹੋ ਜਿਹੀ ਗਲਤੀ ਨਹੀਂ ਕੀਤੀ। ਮੈਂ ਆਪਣੇ ਬੱਚਿਆਂ ਤੇ ਆਪਣੇ ਘਰ ਵਾਲੇ ਤੋਂ ਦੂਰ ਹੋਵਾਂ। ਮੇਰੇ ਮਾਂ-ਬਾਪ ਮੈਨੂੰ ਕਹਿੰਦੇ ਹੁੰਦੇ ਸੀ ਕਿ ਜ਼ਿੰਦਗੀ ਵਿੱਚ ਕਦੇ ਵੀ ਆਪਣੇ ਹਮਸਫਰ ਨੂੰ ਧੋਖਾ ਨਹੀਂ ਦੇਈਦਾ ਤੇ ਹਮਸਫਰ ਨੂੰ ਧੋਖਾ ਦੇਣ ਵਾਲਾ ਇਨਸਾਨ ਅਗਲੇ ਜਿਸ ਕੋਲ ਵੀ ਜਾਂਦਾ ਹੈ, ਧੋਖੇ ਹੀ ਖਾਂਦਾ ਹੈ। ਤੇ ਇਹ ਕਹਾਵਤ ਮੈਂ ਹਮੇਸ਼ਾ ਆਪਣੇ ਦਿਮਾਗ ਵਿੱਚ ਰੱਖੀ ਤੇ ਉਸ ਤੋਂ ਬਾਅਦ ਮੈਂ ਕੋਈ ਗਲਤੀ ਨਹੀਂ ਕੀਤੀ। ਹਾਂਜੀ, ਤੁਹਾਨੂੰ ਇਹ ਕਹਾਣੀ ਕਿੱਦਾਂ ਲੱਗੀ, ਪਲੀਜ਼ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਣਾ।